ਸਤਿ ਸ਼੍ਰੀ ਅਕਾਲ ਜੀ। ਲੋ ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣਾ ਦੇ ਵਿੱਚ Dr. Sharda Ayurvedic ਹਸਪੀਟਲ ਤੇ ਇੱਥੇ ਆ ਕੇ ਆਪਾਂ ਮਰੀਜ਼ਾਂ ਨਾਲ ਗੱਲਬਾਤ ਕਰਨੀ ਹੈ, ਉਹਨਾਂ ਦੇ ਦੁੱਖ ਜਾਣਨੇ ਨੇ ਤੇ ਉਹਨਾਂ ਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਇਆਂ ਨੂੰ, ਉਹ ਸਾਰੀ ਗੱਲਬਾਤ ਕਰਾਂਗੇ ਔਰ ਕਿਹੜੇ ਮਰੀਜ਼ ਨੂੰ ਕੀ ਦਿੱਕਤ ਸੀ ਔਰ ਕਿਵੇਂ ਉਹਨਾਂ ਨੂੰ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਿਆ, ਕਿਉਂਕਿ ਹਰ ਪਾਸੇ Dr. Sharda Ayurvedic ਸੈਂਟਰ ਦੀ ਜਿਹੜੀ ਹਸਪੀਟਲ ਦੀ ਗੱਲਬਾਤ ਚਰਚਾ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਸੋ ਆਪਾਂ ਜ਼ਮੀਨੀ ਹਕੀਕਤ ਨੂੰ ਜਾਣਨ ਲਈ ਮਰੀਜ਼ਾਂ ਦੇ ਨਾਲ ਗੱਲਬਾਤ ਕਰਨ ਲਈ ਇੱਥੇ ਪਹੁੰਚੇ ਹਾਂ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਕੁਝ ਮਰੀਜ਼ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਆਖਰ ਉਹਨਾਂ ਨੂੰ ਜਾਣਾਂਗੇ ਕਿਹੜੀ ਕਿਹੜੀ ਉਹਨਾਂ ਦੀ ਬਿਮਾਰੀ ਸੀ ਔਰ ਕਿਵੇਂ ਉਹਨਾਂ ਨੂੰ ਇੱਥੇ ਆ ਕੇ ਇਲਾਜ ਜਿਹੜਾ ਪ੍ਰੋਪਰ ਢੰਗ ਨਾਲ ਮਿਲਿਆ। ਤੇ ਸਾਡੇ ਨਾਲ ਮਰੀਜ਼ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਮੈਂ ਲੋਕਲ ਹੀ ਹਾਂ ਜੀ, ਲੁਧਿਆਣੇ ਤੋਂ।
ਅੱਛਾ ਜੀ, ਕੀ ਤੁਹਾਨੂੰ ਦਿੱਕਤ ਸੀਗੀ?
ਮੈਨੂੰ Asthma ਦੀ ਸਾਹ ਦੀ ਪ੍ਰੋਬਲਮ ਸੀਗੀ ਔਰ ਮੈਂ ਬਹੁਤ ਜਗ੍ਹਾ ਇਲਾਜ ਕਰਾਇਆ, ਬਹੁਤ ਟਰਾਈ ਕੀਤਾ, ਪਰ ਮੈਨੂੰ ਕਿਤੋਂ ਆਰਾਮ ਨਹੀਂ ਮਿਲਿਆ ਹੈਗਾ। ਫਿਰ ਮੇਰੇ ਇੱਕ ਦੋਸਤ ਨੇ ਮੈਨੂੰ ਇੱਥੇ ਦਾ ਡਾਕਟਰ ਸ਼ਾਰਦਾ ਦਾ ਰੈਫਰੈਂਸ ਦਿੱਤਾ ਤੇ ਮੈਨੂੰ ਇੱਥੋਂ ਇਲਾਜ ਕਰਾ ਕੇ ਬਿਲਕੁਲ ਇਸ ਟਾਈਮ ਮੈਂ ਹੁਣ ਠੀਕ ਹਾਂ, ਜਦ ਕਿ ਮੈਨੂੰ ਪੰਪ ਤੱਕ ਦੀ ਨੌਬਤ ਆ ਗਈ ਸੀ। ਦੂਸਰੇ ਕਿਤੋਂ ਇਲਾਜ ਕਰਾਇਆ ਸੀਗਾ, ਉਹਨਾਂ ਨੇ ਪੰਪ ਲਵਾਤਾ ਤੇ ਬਟ ਉਹਦੇ ਨਾਲ ਵੀ ਪ੍ਰੋਬਲਮ ਹੱਲ ਨਹੀਂ ਹੋਈ ਹੈਗੀ। ਪਰ ਜਦੋਂ ਦਾ ਇੱਥੋਂ ਇਲਾਜ ਸ਼ੁਰੂ ਕੀਤਾ ਵਾ, ਮੈਂ ਹੁਣ ਬਿਲਕੁਲ ਠੀਕ ਹਾਂ। ਪਿਛਲੇ ਮਤਲਬ 3-4 ਮਹੀਨਿਆਂ ਤੋਂ ਮੈਨੂੰ ਕੋਈ ਇੱਦਾਂ ਦੀ ਦਿੱਕਤ ਹੈ ਨਹੀਂ ਗੀ ਔਰ ਮੈਂ ਡਾਕਟਰ ਸਾਹਿਬ ਦਾ ਬਹੁਤ ਸ਼ੁਕਰਾਨਾ ਕਰਦਾ ਜੀ।
ਮਤਲਬ ਤੁਸੀਂ 3-4 ਮਹੀਨੇ ਤੋਂ ਮਤਲਬ ਇੱਥੇ ਆ ਰਹੇ ਹੋ?
ਬਿਲਕੁਲ ਜੀ, ਆ ਰਹੇ ਸੀਗੇ ਤੇ ਰੈਗੂਲਰ ਜਿਵੇਂ ਇਹਨਾਂ ਨੇ ਦਵਾਈ ਦਾ ਮੈਨੂੰ ਦੱਸਿਆ, ਕਿਉਂਕਿ ਕਹਿੰਦੇ ਵੀ ਇਹਨਾਂ ਨੇ ਇੱਕੋ ਹੀ ਗੱਲ ਸਮਝਾਈ ਹੈ ਵੀ ਦਵਾਈ ਨਾਲੋਂ ਪਰਹੇਜ਼ ਜ਼ਿਆਦਾ ਜ਼ਰੂਰੀ ਆ। ਜੋ ਇਹਨਾਂ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ ਵੀ ਆਹ ਚੀਜ਼ ਤੁਸੀਂ ਨਹੀਂ ਖਾਣੀ ਪੀਣੀ ਹੈਗੀ, ਮੈਂ ਫਿਰ ਪ੍ਰੋਪਰ ਉਹਨੂੰ ਆਪਣੇ ਤੇ ਇੰਪਲੀਮੈਂਟ ਕੀਤਾ ਤੇ ਅੱਜ ਤੁਹਾਡੇ ਸਾਹਮਣੇ ਬਿਲਕੁਲ ਸਹੀ ਸੀ।
ਮਤਲਬ ਹੁਣ ਤੁਹਾਨੂੰ ਪੰਪ ਲੈਣ ਦੀ ਲੋੜ ਨਹੀਂ ਪੈਂਦੀ?
ਬਿਲਕੁਲ ਨਹੀਂ ਜੀ, ਹੁਣ ਬਿਲਕੁਲ ਸਹੀ ਆ। ਹੁਣ ਮੈਂ ਵਧੀਆ ਕੰਮ ਵੀ ਕਰਦਾ ਵਾਂ। ਸਾਡਾ ਕੰਮ ਵੀ ਥੋੜ੍ਹਾ ਜਿਹਾ ਹਾਰਡ ਵਰਕ ਵਾਲਾ ਵਾ, ਬਿਲਡਿੰਗ ਦੇ ਉੱਪਰ ਚੜ੍ਹਨਾ ਪੈਂਦਾ, ਥੱਲੇ ਉਤਰਨਾ ਪੈਂਦਾ ਵਾ ਤੇ ਕੋਈ ਇੱਦਾਂ ਦੀ ਹੁਣ ਦਿੱਕਤ ਨਹੀਂ ਹੈਗੀ। ਜਦ ਕਿ ਮੈਂ ਅੱਗੇ ਘਰੋਂ ਕੰਮ ਤੇ ਜਾਂਦਾ ਸੀਗਾ ਤਾਂ 2 ਕੁ ਘੰਟੇ ਬਾਅਦ ਮੈਨੂੰ ਜਦੋਂ ਪ੍ਰੋਬਲਮ ਆਉਂਦੀ, ਆ ਕੇ ਫਿਰ ਉੱਦਾਂ ਹੀ ਮੰਜੇ ਤੇ ਪੈ ਜਾਂਦਾ।
ਮਤਲਬ ਇੱਥੇ ਦੀਆਂ ਜਿਹੜੀਆਂ ਉਹਨਾਂ ਨੂੰ ਤੁਹਾਨੂੰ ਸਰਵਿਸਿਜ਼ ਦਿੱਤੀਆਂ ਨੇ ਜਾਂ ਇਹਨਾਂ ਦਾ ਸਟਾਫ ਦਾ ਜਿਹੜੀ ਗੱਲਬਾਤ ਆ, ਉਹ ਤੁਹਾਨੂੰ ਤੁਸੀਂ ਸੈਟੀਸਫਾਈਡ ਹੋ?
ਬਿਲਕੁਲ ਜੀ, ਮੈਂ ਖੁਦ ਵੀ ਸੈਟੀਸਫਾਈਡ ਹਾਂ ਤੇ ਮੈਂ ਹੋਰਾਂ ਨੂੰ ਵੀ ਕਹੂੰਗਾ ਵੀ ਜਿੰਨੇ ਵੀ ਮਤਲਬ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਆ ਜਾਂ Asthma ਦੀ ਪ੍ਰੋਬਲਮ ਆ, ਕਿਤੇ ਭੱਜਣ ਦੀ ਲੋੜ ਨਹੀਂ ਹੈਗੀ। ਸਿਰਫ ਤੁਸੀਂ Dr. Sharda Ayurvedic ਵਾਲਿਆਂ ਦੇ ਆਓ ਇੱਥੇ ਆ ਕੇ ਔਰ ਆਪਣਾ ਪ੍ਰੋਪਰ ਚੈੱਕਅਪ ਕਰਾਓ। ਇਹ ਨਹੀਂ ਹੈਗਾ ਵੀ ਇਹ ਕਿਸੇ ਨੇ ਉਹ ਦਵਾਈ ਦੱਸਤੀ, ਉਹ ਦਵਾਈ, ਜਿਵੇਂ ਇਹ ਕਹਿੰਦੇ ਆ ਇਹਨਾਂ ਦੀ ਗਾਈਡਲਾਈਨ ਤੇ ਹੀ ਚੱਲਣਾ ਵਾ ਔਰ ਦਿੱਤੇ ਹੋਏ ਸਮੇਂ ਦੇ ਮੁਤਾਬਕ ਤੁਸੀਂ ਬਿਲਕੁਲ ਠੀਕ ਹੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਮੈਂ ਜੀ ਮੋਗੇ ਤੋਂ ਆਇਆ ਜੀ।
ਮੋਗੇ ਤੋਂ।
ਹਾਂਜੀ।
ਕੀ ਤੁਹਾਨੂੰ ਦਿੱਕਤ ਸੀਗੀ?
ਮੈਨੂੰ ਪ੍ਰੋਬਲਮ ਛਿੱਕਾਂ ਦੀ ਸੀ ਜੀ।
ਅੱਛਾ ਜੀ।
ਹਾਂਜੀ, ਕਈ ਸਾਲਾਂ ਤੋਂ ਛਿੱਕਾਂ ਦੀ ਪ੍ਰੋਬਲਮ ਸੀ। ਮੈਂ ਕਈ ਡਾਕਟਰਾਂ ਕੋਲ ਆਪਣਾ ਇਲਾਜ ਕਰਾਇਆ, ਕੋਈ ਫਰਕ ਨਹੀਂ ਪਿਆ।
ਕਿੰਨਾ ਸਮਾਂ ਹੋ ਗਿਆ ਇੱਥੇ ਆਂਦੇ ਨੂੰ?
ਮੈਨੂੰ ਕੋਈ ਤਕਰੀਬਨ 2 ਕੁ ਮਹੀਨੇ ਹੋ ਗਏ ਆਉਂਦੇ ਨੂੰ ਜੀ।
ਤੇ ਹੁਣ ਬਹੁਤ ਜ਼ਿਆਦਾ ਫਰਕ ਆ ਜੀ ਅੱਗੇ ਨਾਲੋਂ। ਤੇ ਮੈਨੂੰ ਡਾਕਟਰ ਸ਼ਰਦਾ ਬਾਰੇ ਕਿਸੇ ਨੇ ਦੱਸਿਆ ਸੀ, ਮੇਰੇ ਦੋਸਤ ਨੇ, ਕਹਿੰਦਾ ਤੂੰ ਆਪਣਾ ਜਿਹੜੀ ਪ੍ਰੋਬਲਮ ਆ ਡਾਕਟਰ ਸ਼ਰਦਾ ਨੂੰ ਦਿਖਾ। ਮੈਂ ਜਦ ਇਹਨਾਂ ਕੋਲ ਆਇਆ, ਆਪਣੀ ਪ੍ਰੋਬਲਮ ਦੱਸੀ ਤੇ ਹੁਣ ਮੈਂ ਬਿਲਕੁਲ ਠੀਕ ਆ ਜੀ।
ਫਿਰ ਇਦਾਂ ਤਾਂ ਨਹੀਂ ਲੱਗਾ ਕਿ ਜਿਵੇਂ ਡਾਕਟਰ ਦੂਸਰੇ ਕਰਦੇ ਆ ਤਾਂ ਇਹ ਵੀ ਕਿਤੇ ਫਰਾਡ ਫਰੂਡ ਨਾ ਹੋਣ ਜਾਂ ਸਿਰਫ ਪੈਸੇ ਲੈ ਕੇ ਤਾਂ ਅਸਰ ਉਸਰ ਹੋਵੇ ਨਾ?
ਨਹੀਂ, ਇਹ ਪਹਿਲਾਂ ਸਾਨੂੰ ਲੱਗ ਰਿਹਾ ਸੀ, ਮਨ ਦੇ ਵਿੱਚ ਸੀ, ਡਰ ਸੀ, ਸ਼ਾਇਦ ਪਹਿਲਾਂ ਡਾਕਟਰਾਂ ਵਾਂਗੂ ਸਾਡਾ ਫਰਕ ਨਾ ਪਵੇ। ਤੇ ਜਦੋਂ ਦਵਾਈ ਲਈ ਤੋਂ ਫਰਕ ਦਿਸਣ ਲੱਗ ਗਿਆ ਜੀ। ਹੁਣ ਮੈਂ ਬਿਲਕੁਲ ਠੀਕ ਆ ਜੀ। ਜਾਂ ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਖੇਤਾਂ 'ਚ ਕੰਮ ਕਰਦੇ ਸੀ, ਜਾਂ ਸਾਨੂੰ ਮਿੱਟੀ ਚੜ੍ਹ ਜਾਂਦੀ ਸੀ, ਉਹ ਤੋਂ ਜ਼ਿਆਦਾ ਪ੍ਰੋਬਲਮ ਸੀ। ਜੇ ਅਸੀਂ ਮੋਟਰਸਾਈਕਲ 'ਤੇ ਜਾਂਦੇ, ਰਸਤੇ 'ਚ ਮਿੱਟੀ ਚੜ੍ਹ ਜਾਣੀ ਸੀ, ਉਹਦੇ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਸੀ। ਤੇ ਸਾਹ ਦੀ ਵੀ ਪ੍ਰੋਬਲਮ ਸੀ, ਤੇ ਜੇ ਠੰਡਾ ਪਾਣੀ ਪੀ ਲਈ ਉਹਦੇ ਕਰਕੇ ਵੀ ਪ੍ਰੋਬਲਮ ਸੀ। ਯਾਨੀ ਕਿ ਹੁਣ ਮੈਂ ਬਿਲਕੁਲ ਠੀਕ ਆ ਜੀ।
ਮਤਲਬ ਤੁਹਾਨੂੰ ਇੱਥੇ ਆ ਕੇ ਅਸਰ ਦਿਖਿਆ?
ਹਾਂਜੀ, ਬਿਲਕੁਲ ਦਿਸਿਆ ਜੀ। ਹੁਣ ਬਿਲਕੁਲ ਸੈੱਟ ਆ ਜੀ। ਹੁਣ ਮੈਂ ਦਵਾਈ ਮੇਰੀ ਚੱਲ ਰਹੀ ਆ, ਤੇ ਹੋਰ ਵੀ ਮੇਰੇ ਸੱਜਣ ਮਿੱਤਰ ਜੇ ਸਾਨੂੰ ਸੁਣਦੇ ਹੋਣ ਤੇ ਜਾਂ ਦੇਖਦੇ ਹੋਣ ਤੇ ਆਪਣਾ ਇਲਾਜ ਡਾਕਟਰ ਸ਼ਰਦਾ ਨੂੰ ਦਿਖਾਉਣ ਤੇ ਬਿਲਕੁਲ ਠੀਕ ਹੋਣਗੇ ਜੀ।
ਜੇ ਤੁਸੀਂ 10 ਚੋਂ ਨੰਬਰ ਦੇਣੇ ਹੋਣ, ਕਿੰਨੇ ਦਵੋਗੇ?
ਮੈਂ ਇਹਨਾਂ ਨੂੰ 25 ਨੰਬਰ ਦਊਂਗਾ ਜੀ।
ਅੱਛਾ, ਇੰਨੇ ਜ਼ਿਆਦਾ?
ਹਾਂਜੀ, ਕਿਉਂਕਿ ਫਰਕ ਆ ਜੀ, ਅੱਗੇ ਨਾਲੋਂ ਤੁਹਾਨੂੰ ਫਰਕ ਆ ਜੀ।
ਠੀਕ ਹੈ।
ਇਹ ਦਿਖ ਰਿਹਾ ਜੀ, ਬਾਕੀ ਲੋਕ ਇਹਨਾਂ ਕੋਲ ਦਵਾਈ ਲੈ ਰਹੇ ਆ ਜੀ, ਤੇ ਹੋਰ ਵੀ ਮਰੀਜ਼ ਆ ਰਹੇ ਆ, ਤਾਂ ਸਾਰੇ ਸਾਰੇ ਕਹਿੰਦੇ ਓਕੇ ਆ ਜੀ, ਵਧੀਆ ਜੀ।
ਅੱਛਾ ਜੀ, ਮਤਲਬ ਤੁਸੀਂ ਖੁਸ਼ ਹੋ ਇੱਥੇ ਆ ਕੇ?
ਹਾਂਜੀ, ਖੁਸ਼ ਆ ਜੀ, ਖੁਸ਼ ਆ ਜੀ, ਬਿਲਕੁਲ ਠੀਕ ਆ ਜੀ। ਅੱਗੇ ਨਾਲੋਂ ਬਹੁਤ ਫਰਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ?
ਲੁਧਿਆਣਾ ਲੋਕਲ ਹਾਂ ਜੀ।
ਅੱਛਾ, ਲੋਕਲ ਹੈ। ਕੀ ਦਿੱਕਤ ਸੀ?
ਮੈਨੂੰ ਜੀ ਖਾਰਸ਼ ਹੋ ਗਈ ਸੀ, Allergy.
ਅੱਛਾ, Allergy.
ਅਤੇ 2 ਮਹੀਨੇ ਪਹਿਲਾਂ ਦਵਾਈ ਲਈ ਹੈ, ਦਵਾਈ ਚੱਲੀ ਹੈ, ਮੇਰੀ ਖਾਰਸ਼ ਇੱਕਦਮ ਸਹੀ ਹੋਈ ਹੈ। ਪਹਿਲਾਂ ਮੈਨੂੰ ਸੌਣਾ ਰਾਤੀ, ਦਿਹਾੜੀ ਪ੍ਰੋਬਲਮ, ਬਸ ਜਿੱਥੇ ਬੈਠਣਾ ਉੱਥੇ ਹੀ ਖਾਰਸ਼ ਕਰਦੇ ਰਹਿਣਾ, ਇੱਦਾਂ ਦੀ ਪ੍ਰੋਬਲਮ ਸੀ।
ਅੱਛਾ, ਹੋਰਾਂ ਡਾਕਟਰ ਕੋਲ ਵੀ ਜਾ ਕੇ ਆਏ ਸੀ ਪਹਿਲਾਂ?
ਹਾਂਜੀ, ਕਿੱਥੋਂ ਕਿੱਥੋਂ ਹੀ ਫਰਕ ਨਹੀਂ ਪਿਆ ਜੀ। ਇੱਥੋਂ ਡਾਕਟਰ ਸ਼ਾਰਦਾ ਕੋਲੋਂ ਮੈਨੂੰ ਫਰਕ ਪਿਆ।
ਫਿਰ ਕਿਹਨੇ ਦੱਸਿਆ ਸੀਗਾ?
ਮੇਰੇ ਫਰੈਂਡ ਨੇ ਦੱਸਿਆ ਸੀ ਅਤੇ ਉਹਨੇ ਸੁਜੈਸਟ ਕੀਤਾ, ਮੈਂ ਇੱਥੇ ਆਇਆ, ਦਵਾਈ ਮੈਡੀਸਿਨ ਲਈ, ਜਿੱਦਾਂ ਉਹਨਾਂ ਨੇ ਦੱਸੀ ਉੱਦਾਂ ਉੱਦਾਂ ਮੈਨੂੰ ਫਰਕ ਪਿਆ।
ਅੱਛਾ ਜੀ।
ਮੈਂ ਇਹੀ ਕਹਾਂਗਾ ਕਿ ਡਾਕਟਰ ਸ਼ਾਰਦਾ ਕੋਲ ਆਓ, ਦਵਾਈ ਲਓ, ਤੁਹਾਨੂੰ ਫਰਕ ਪਏਗਾ।
ਇਹਨਾਂ ਨੇ ਤੁਹਾਨੂੰ ਗੁੰਮਰਾਹ ਤਾਂ ਨਹੀਂ ਕੀਤਾ? ਕਿਉਂਕਿ ਕਈ ਡਾਕਟਰ ਕਰਦੇ ਨਾ, ਅਸੀਂ ਤੁਹਾਡਾ ਇਲਾਜ ਕਰ ਦਾਂਗੇ ਜਾਂ ਤੁਸੀਂ ਠੀਕ ਹੋ ਜਾਓਗੇ, ਪਰ ਐਂਡ 'ਚ ਕੋਈ ਅਸਰ ਨਹੀਂ ਹੁੰਦਾ।
ਨਹੀਂ ਨਹੀਂ, ਮੇਰਾ 10 ਦਿਨਾਂ ਬਾਅਦ ਆਪਣਾ ਦਵਾਈ ਦਾ ਅਸਰ ਸ਼ੁਰੂ ਹੋ ਗਿਆ ਸੀ, ਮੇਰੀ Allergy ਖਤਮ ਹੋਣੀ ਸ਼ੁਰੂ ਹੋ ਗਈ ਸੀ ਹੁਣ ਇੱਕਦਮ।
ਤੇ ਕਿਵੇਂ ਸਟਾਫ ਕਿਵੇਂ ਡੀਲ ਕਰਦਾ, ਵਧੀਆ ਕਰਦਾ ਹੈ? ਕੋਈ ਐਦਾਂ ਤਾਂ ਨਹੀਂ ਤੁਹਾਨੂੰ ਗੁੰਮਰਾਹ ਕੀਤਾ ਜਾਂਦਾ ਔਰ ਦੂਸਰੇ ਪਾਸੇ ਫਿਰ ਤੁਹਾਨੂੰ ਡਰਾਇਆ ਵੀ ਜਾਂਦਾ ਕਿ ਤੁਹਾਡੇ ਇੰਨੇ ਪੈਸੇ ਲੱਗਣਗੇ ਜਾਂ ਕਿੱਦਾਂ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਨਾ ਕੋਈ ਡਰਾਵੇ ਨਾ ਕੋਈ ਗੁੰਮਰਾਹ ਹੈ। ਮੈਡੀਸਿਨ ਦਿੱਤੀ, ਮੈਨੂੰ ਫਰਕ ਪਿਆ। ਮੈਂ ਤਾਂ ਇਹੀ ਆਪਣੇ ਦੋਸਤਾਂ ਨੂੰ ਕਹਾਂਗਾ ਕਿ ਇਹਨਾਂ ਕੋਲ ਆਓ ਜਿਹੜੇ ਸੁਣਦੇ ਪਏ ਆ, ਬਹੁਤ ਵਧੀਆ ਡਾਕਟਰ ਹੈਗੇ ਆ।
ਦਸਾਂ ਚੋਂ ਕਿੰਨੇ ਨੰਬਰ ਦਿੰਦੇ ਹੋ?
10 ਚੋਂ 10 ਨੰਬਰ।
ਅੱਛਾ, ਮਤਲਬ ਇੰਨੇ ਖੁਸ਼ ਹੋ?
ਹਾਂਜੀ, Allergy ਠੀਕ ਹੋ ਗਈ।
ਠੀਕ ਹੋ ਗਈ। ਸਤਿ ਸ਼੍ਰੀ ਅਕਾਲ ਜੀ।
ਜੀ।
ਕਿੱਥੋਂ ਆਏ ਹੋ?
ਲੁਧਿਆਣੇ ਤੋਂ ਹੀ ਹਾਂ ਜੀ।
ਲੁਧਿਆਣੇ ਤੋਂ ਲੋਕਲ। ਅੱਛਾ ਜੀ, ਤੇ ਫਿਰ ਕੀ ਦਿੱਕਤ ਸੀ?
ਮੈਨੂੰ ਸਾਹ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ ਜੀ।
ਅੱਛਾ ਜੀ।
ਤੇ ਬਹੁਤ ਜ਼ਿਆਦਾ ਸਾਹ ਚੜ੍ਹਦਾ ਸੀ, ਮੈਂ ਪੌੜੀ ਵੀ ਨਹੀਂ ਚੜ੍ਹ ਪਾਉਂਦਾ ਸੀਗਾ ਜੀ।
ਅੱਛਾ ਜੀ।
ਇੰਨੇ ਬੁਰੇ ਹਾਲ ਸੀਗੇ। ਗੱਲ ਕਰਦੇ ਕਰਦੇ ਮੈਨੂੰ ਸਾਹ ਚੜ੍ਹ ਜਾਂਦਾ ਸੀਗਾ ਜੀ।
ਤੇ ਕਿੰਨਾ ਸਮਾਂ ਹੋ ਗਿਆ ਇੱਥੇ ਆਏ ਨੂੰ?
ਤੇ ਫਿਰ ਮੈਂ ਇੱਥੋਂ ਜੀ ਲਗਾਤਾਰ 5 ਮਹੀਨੇ ਦਵਾਈ ਖਾਧੀ ਸੀ ਜੀ। ਹਾਂਜੀ, ਹੁਣ ਮੇਰੀ ਦਵਾਈ ਇਸ ਟਾਈਮ ਬੰਦ ਹੈ ਜੀ ਤੇ ਹੁਣ ਬਿਲਕੁਲ ਠੀਕ ਹੈ ਜੀ।
ਮਤਲਬ ਇੱਥੇ ਆ ਕੇ ਤੁਹਾਨੂੰ ਮਤਲਬ ਉਹਨਾਂ ਨੇ ਤੰਗ ਪਰੇਸ਼ਾਨ ਨਹੀਂ ਕੀਤਾ ਤੇ ਦਵਾਈ ਦਿੱਤੀ ਹੈ ਤੇ ਇਹ ਵੀ ਡਰਾਵਾ ਜਾਂ ਕੁਛ ਨਹੀਂ ਦਿੱਤਾ ਹਨਾ? ਕਈ ਡਾਕਟਰ ਡਰਾ ਦਿੰਦੇ, ਪੇਸ਼ੈਂਟ ਦੇ ਮਨ 'ਚ ਡਰ ਬਹਿ ਜਾਂਦਾ।
ਨਹੀਂ ਨਹੀਂ, ਇਸ ਤਰ੍ਹਾਂ ਕੁਝ ਨਹੀਂ ਹੈਗਾ ਜੀ। ਮੈਂ ਬਾਹਰ ਬਹੁਤ ਜਗ੍ਹਾ ਦਵਾਈ ਖਾਧੀ ਜੀ, ਪਰ ਜੋ ਦਵਾਈ ਜਦ ਤੱਕ ਖਾਂਦੇ ਰਹੋ ਠੀਕ ਰਹਿੰਦਾ ਸੀਗਾ ਜੀ। ਜਦੋਂ ਦਵਾਈ ਬੰਦ ਹੋ ਗਈ, ਉਸ ਤੋਂ ਬਾਅਦ ਫਿਰ ਮੁੜ ਕੇ ਉਹੀ ਹਾਲ ਹੋ ਜਾਂਦਾ ਸੀਗਾ ਜੀ। ਪਰ ਇੱਥੇ ਹੁਣ ਮੇਰੀ ਦਵਾਈ ਇਸ ਟਾਈਮ ਬੰਦ ਹੈ ਜੀ। ਮੈਂ ਆਪਣੇ 5 ਮਹੀਨੇ ਕਿਹਾ ਸੀ, ਮੈਂ ਖਾਈ ਦਵਾਈ ਜੀ। ਹੁਣ ਬਿਲਕੁਲ ਠੀਕ ਹਾਂ ਜੀ।
ਮਤਲਬ ਕੋਈ ਸਾਹ ਦੀ ਦਿੱਕਤ ਨਹੀਂ ਆਈ?
ਨਹੀਂ, ਹੁਣ ਕੋਈ ਦਿੱਕਤ ਨਹੀਂ ਹੈ।
ਅੱਛਾ ਜੀ, ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਡਾਕਟਰ ਸ਼ਾਰਦਾ ਦਾ?
ਮੈਨੂੰ ਮੇਰੇ ਫਰੈਂਡ ਨੇ ਦੱਸਿਆ ਸੀਗਾ ਜੀ, ਕਹਿੰਦੇ ਤੁਸੀਂ ਇੰਨੀ ਜਗ੍ਹਾ ਧੱਕੇ ਖਾ ਰਹੇ ਹੈ ਤੇ ਕਿੰਨਾ ਚਿਰ ਹੋ ਗਿਆ ਤੈਨੂੰ ਮੈਂ ਦੇਖ ਰਿਹਾ, ਮੇਰੇ ਨਾਲ ਚੱਲ, ਮੈਂ ਤੈਨੂੰ ਦਵਾਈ ਵਧੀਆ ਜਗ੍ਹਾ ਦੱਸਦਾ ਜੀ। ਫਿਰ ਮੈਨੂੰ ਡਾਕਟਰ ਸ਼ਾਰਦਾ ਦਾ ਪਤਾ ਲੱਗਿਆ ਜੀ।
ਯਕੀਨ ਹੋ ਗਿਆ ਸੀ ਪਹਿਲੀ ਵਾਰ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਹਾਂਜੀ।
ਤੇ ਅਸਰ ਦਿਖ ਰਿਹਾ ਹੁਣ?
ਹਾਂਜੀ, ਬਿਲਕੁਲ ਦਿਖ ਰਿਹਾ ਹਾਂਜੀ।
ਮਤਲਬ ਖੁਸ਼ ਹੋ?
ਹਾਂਜੀ, ਬਿਲਕੁਲ ਖੁਸ਼ ਹਾਂ ਹਾਂਜੀ।
ਠੀਕ ਹੈ, ਹੋਰਾਂ ਨੂੰ ਦੱਸੋਗੇ, ਮਤਲਬ ਰਿਕਮੈਂਡ ਕਰੋਗੇ ਕਿ ਆਓ ਇੱਥੇ?
ਤੇ ਠੀਕ ਹੋਏ ਆ ਤੇ ਫਿਰ ਬਾਕੀਆਂ ਨੂੰ ਦੱਸਾਂਗੇ ਜੀ ਫਿਰ ਹਾਂਜੀ।
ਮਤਲਬ ਕਿਤੇ ਨਾ ਕਿਤੇ ਡਾਕਟਰ ਸ਼ਾਰਦਾ ਤੁਹਾਡੇ ਲਈ ਵਰਦਾਨ ਸਾਬਤ ਹੋਏ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਅਸੀਂ ਲੋਕਲ ਦੇ ਹੈਗੇ ਹਾਂ।
ਅੱਛਾ, ਲੋਕਲ ਹੀ ਹੋ।
ਹਾਂਜੀ।
ਕੀ ਦਿੱਕਤ ਸੀ?
ਮੈਨੂੰ ਸਾਹ ਚੜਦਾ ਸੀ ਬਹੁਤ। ਤੇ ਬੜੀ ਦਵਾਈ ਲਈ, ਬਹੁਤ ਜਗ੍ਹਾ ਤੇ ਧੱਕੇ ਖਾਦੇ, ਕੋਈ ਫਰਕ ਨਹੀਂ ਪਿਆ। ਫਿਰ ਮੇਰੀ ਇੱਕ ਫਰੈਂਡ ਹੈਗੀ ਸੀ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਐਵੇਂ ਐਵੇਂ ਸ਼ਾਰਦਾ ਜੀ ਮੈਡਮ ਦੇ ਜਾਓ, ਬਹੁਤ ਅੱਛੀ ਮੈਡਮ ਹੈਗੀ ਏ। ਮੈਂ ਪਹਿਲੇ ਤਾਂ ਥੋੜਾ ਡਰਦੀ ਰਹੀ ਵੀ ਇੱਕਦਮ ਡਰ ਤੇ ਲੱਗ ਜਾਂਦਾ ਵੀ ਦੇਖੋ ਇੰਨੇ ਧੱਕੇ ਖਾਦੇ ਨੇ, ਕੋਈ ਫਰਕ ਨਹੀਂ ਪਿਆ। ਲੇਕਿਨ ਜਿਵੇਂ ਜਿਵੇਂ ਅੱਜ ਹੋਰ, ਕੱਲ ਹੋਰ, ਪਰਸੋਂ ਹੋਰ, ਮੈਂ ਕਹਿੰਦੀ ਹਾਂ ਡਾਕਟਰ ਸ਼ਾਰਦਾ ਜੀ ਨਾ ਇੱਕ ਰੱਬ ਦਾ ਰੂਪ ਹੈਗੇ ਨੇ। ਬਹੁਤ ਅੱਛੇ ਮੈਡਮ ਨੇ ਔਰ ਦਵਾਈ ਵੀ ਬਹੁਤ ਅੱਛੀ ਹੈ। ਲੇਕਿਨ ਅਸੀਂ ਆਪਣਾ ਵੀ ਸਾਰਾ ਅੱਛਾ ਹੀ ਕੀਤਾ ਸੀ। ਹੁਣ ਅਸੀਂ ਪਰਹੇਜ਼ ਨਹੀਂ ਕਰਾਂਗੇ ਤੇ ਸਾਨੂੰ ਫਰਕ ਕਿੱਥੋਂ ਪਏਗਾ? ਅਸੀਂ ਪਰਹੇਜ਼ ਵੀ ਬਿਲਕੁਲ ਪੂਰਾ ਕੀਤਾ ਹੈ ਔਰ ਅੱਜ ਇਸ ਟਾਈਮ ਦੇ ਉੱਤੇ ਮੇਰੀ ਦਵਾਈ ਬੰਦ ਹੈ ਬਿਲਕੁਲ।
ਅੱਛਾ, ਬਿਲਕੁਲ ਦਵਾਈ ਨਹੀਂ ਖਾਂਦੇ?
ਹਾਂਜੀ, ਨਾ, ਹੁਣ ਨਹੀਂ ਖਾ ਰਹੀ ਮੈਂ ਦਵਾਈ। ਬਹੁਤ ਫਰਕ ਹੈਗਾ ਹੈ।
ਕਿੰਨੇ ਸਮੇਂ ਤੋਂ ਇੱਥੇ ਆ ਰਹੇ ਹੋ?
ਇੱਥੇ ਆਂਦੇ ਵੀ 6-7 ਮਹੀਨੇ ਹੋ ਗਏ ਸੀ।
ਅੱਛਾ, 6-7 ਮਹੀਨੇ।
ਹਾਂਜੀ, ਤੇ ਇੱਕ ਮਹੀਨਾ ਹੋ ਗਿਆ ਲਗਾਤਾਰ ਮੈਂ ਬਿਲਕੁਲ ਦਵਾਈ ਨਹੀਂ ਖਾਧੀ ਜੀ। ਤੇ ਡਾਕਟਰ ਬਹੁਤ ਅੱਛੇ ਹੈਗੇ ਨੇ। ਦੇਖੋ, ਮੇਰਾ ਭੈਣ ਭਰਾਵਾਂ ਨੇ ਆਈ ਹੈ, ਜਿਹਨੂੰ ਵੀ ਕੋਈ ਪ੍ਰੋਬਲਮ ਹੈ ਇੱਥੇ ਆਉਣ ਦੀ ਕਿਰਪਾਲਤਾ ਕਰਨ ਔਰ ਜਿਵੇਂ ਅਗਰ ਮੈਂ ਸੁਖੀ ਹੋਈ ਹਾਂ, ਉਵੇਂ ਉਹ ਵੀ ਸੁਖੀ ਹੋ ਜਾਣਗੇ।
ਇਹਨਾਂ ਦਾ ਤੁਹਾਨੂੰ ਕਿੱਦਾਂ ਦਾ ਲੱਗਾ? ਜਿੱਦਾਂ ਕਈ ਡਾਕਟਰ ਹੁੰਦੇ ਆ, ਉਹ ਡਰਾਉਂਦੇ ਵੀ ਆ ਤੇ ਨਾਲ ਦੇ ਨਾਲ ਜੇ ਪੇਸ਼ੈਂਟ ਕੋਈ ਸਵਾਲ ਵਗੈਰਾ ਪੁੱਛਦਾ ਨਾ ਤਾਂ ਡਾਕਟਰਸ ਨੂੰ ਲੱਗਦਾ ਕਿ ਇਹ ਬਾਰ-ਬਾਰ ਪੁੱਛੀ ਜਾਂਦਾ ਆ, ਜਾਂ ਇਹਨਾਂ ਦਾ ਕਿਵੇਂ ਦਾ ਲੱਗਾ ਤੁਹਾਨੂੰ?
ਨਹੀਂ ਨਹੀਂ, ਇੱਕ ਵਾਰ ਛੱਡ ਕੇ ਤੁਸੀਂ 10 ਵਾਰ ਵੀ ਮੈਡਮ ਜੀ ਤੋਂ ਪੁੱਛੋ ਨਾ, ਮੈਡਮ ਜੀ ਨੇ ਕਦੀ ਐ ਨਹੀਂ ਕਿਹਾ ਵੀ ਤੁਸੀਂ ਬਾਰ-ਬਾਰ ਕਿਉਂ ਪੁੱਛਦੇ ਹੋ। ਕਹਿੰਦੇ ਤੁਹਾਨੂੰ ਨਹੀਂ ਸਮਝ ਆਉਂਦੀ, ਸਾਨੂੰ ਪੁੱਛੋ ਜੀ। ਔਰ ਅਸੀਂ ਬਕਾਇਦਾ ਪੁੱਛਦੇ ਵੀ ਰਹੇ ਹਾਂ, ਐਸੀ ਗੱਲ ਨਹੀਂ ਹੈ। ਲੇਕਿਨ ਬਹੁਤ ਅੱਛਾ ਸਟਾਫ ਵੀ ਬਹੁਤ ਅੱਛਾ ਹੈਗਾ ਵੀ, ਮੈਡਮ ਬਹੁਤ ਅੱਛੇ ਨੇ। ਸਾਡੀ ਭੈਣ ਭਰਾਵਾਂ ਨੇ ਇਹ ਜਿਹਨੂੰ ਅਗਰ ਕੋਈ ਪ੍ਰੋਬਲਮ ਹੈ, ਇੱਥੇ ਆਉਣ ਦੀ ਕਿਰਪਾਲਤਾ ਕਰੋ। ਜਿਵੇਂ ਅਗਰ ਸਾਨੂੰ ਵੀ ਫਰਕ ਪਿਆ, ਤੁਹਾਨੂੰ ਵੀ ਫਰਕ ਪਵੇ।
ਦਸਾਂ ਚੋਂ ਕਿੰਨੇ ਨੰਬਰ ਦਵੋਗੇ ਫਿਰ?
10 ਵਿੱਚੋਂ ਮੈਂ 12 ਹੀ ਦੇਣਾ ਚਾਹਾਂਗੀ।
ਜ਼ਿਆਦਾ?
ਹਾਂਜੀ।
ਮਤਲਬ ਖੁਸ਼ ਹੋ, ਅਸਰ ਦੇਖਿਆ?
ਬਹੁਤ, ਹਾਂਜੀ, ਬਹੁਤ ਅਸਰ ਹੈਗਾ ਹੈ ਜੀ। ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਸ਼ਿਮਲਾਪੁਰੀ ਤੋਂ।
ਅੱਛਾ ਜੀ, ਕੀ ਦਿੱਕਤ ਸੀ?
ਮੈਨੂੰ ਸਾਹ ਦੀ ਪ੍ਰੋਬਲਮ ਸੀਗੀ 7-8 ਸਾਲ ਤੋਂ।
ਅੱਛਾ ਜੀ, 7-8 ਸਾਲ ਤੋਂ।
ਹਾਂਜੀ।
ਅੱਛਾ ਜੀ।
ਫਿਰ ਮੈਂ ਡਾਕਟਰ ਸ਼ਾਰਦਾ ਤੋਂ ਦਵਾਈ ਖਾਧੀ ਤੇ ਮੈਨੂੰ ਥੋੜਾ ਥੋੜਾ ਫਰਕ ਪੈਣ ਲੱਗਿਆ।
ਕਿੰਨਾ ਸਮਾਂ ਹੋ ਗਿਆ ਦਵਾਈ ਖਾਂਦੇ ਨੂੰ?
ਮੈਨੂੰ 7-8 ਸਾਲ ਹੋ ਗਏ ਸੀਗੇ। ਫਿਰ ਮੈਨੂੰ ਉੱਧਰ ਡਾਕਟਰ ਸ਼ਾਰਦਾ ਤੋਂ ਦਵਾਈ ਖਾਧੀ, ਫਿਰ ਮੈਨੂੰ ਮਹੀਨੇ ਤੋਂ ਫਰਕ ਪੈਣ ਲੱਗ ਗਿਆ। ਮੈਂ ਦਵਾਈ ਖਾਂਦੀ ਰਹੀ, ਮੈਨੂੰ ਬਹੁਤ ਆਰਾਮ ਆ ਗਿਆ, ਅੱਗੇ ਨਾਲੋਂ ਫਰਕ ਆ।
ਠੀਕ ਹੈ।
ਮੈਂ ਪੌੜੀਆਂ ਵੀ ਨੀ ਚੜਿਆ ਜਾਂਦਾ ਸੀ, ਸਾਹ ਬਹੁਤ ਚੜਦਾ ਸੀ।
ਪੰਪ ਵਗੈਰਾ ਵੀ ਲੈਂਦੇ ਸੀ?
ਹਾਂਜੀ, ਪੰਪ ਵੀ ਲੱਗਦਾ ਸੀਗਾ, ਫਿਰ ਉਦੋਂ ਸਾਹ ਚੜਦਾ ਸੀ।
ਫਿਰ ਇੱਥੇ ਆ ਕੇ ਛੁੱਟ ਗਿਆ?
ਹਾਂਜੀ, ਫਿਰ ਤੇ ਮੈਨੂੰ ਫਰਕ ਆ ਹੁਣ। ਦਵਾਈ ਵੀ ਮੈਂ ਕੰਮ ਵੀ ਵਧੀਆ ਕਰ ਲੈਂਦੀ ਹਾਂ, ਪੌੜੀਆਂ ਪੌੜੀਆਂ ਚੜ ਲੈਂਦੀ ਹਾਂ। ਮੈਨੂੰ ਬਹੁਤ ਅੱਗੇ ਨਾਲ ਬਹੁਤ ਆਰਾਮ ਆ।
ਫਿਰ ਕਿਹਨੇ ਦੱਸਿਆ ਸੀ ਡਾਕਟਰ ਸ਼ਾਰਦਾ ਬਾਰੇ?
ਮੇਰੇ ਨਾਲ ਦੇ ਸੀ ਉਹਨਾਂ ਨੇ ਫਰੈਂਡ ਨੇ, ਉਹਨਾਂ ਨੇ ਦੱਸਿਆ ਸੀ ਵੀ ਡਾਕਟਰ ਸ਼ਾਰਦਾ ਕੋਲੇ ਜਾਓ, ਉੱਥੇ ਦਵਾਈ ਖਾਓ, ਤੁਹਾਨੂੰ ਫਰਕ ਪਊਗਾ। ਫਿਰ ਮੈਂ ਆਈ ਸੀ ਡਾਕਟਰ ਸ਼ਾਰਦਾ ਕੋਲੇ, ਉਹਨਾਂ ਦਵਾਈ ਥੋੜੀ ਖਾਧੀ ਮਹੀਨੇ ਦੇ ਮਹੀਨੇ, ਮਹੀਨੇ 'ਚ ਫਰਕ ਪੈ ਗਿਆ ਥੋੜਾ।
ਜਦੋਂ ਕੋਈ ਪੇਸ਼ੈਂਟ ਬਹੁਤ ਹੋਰਾਂ ਡਾਕਟਰਾਂ ਕੋਲ ਜਾ ਆਉਂਦਾ ਨਾ, ਉਹਦੇ ਮਨ 'ਚ ਡਰ ਹੁੰਦਾ ਕਿ ਹੁਣ ਇੱਥੇ ਚੱਲੇ ਆ, ਪਤਾ ਨਹੀਂ ਇਹਨਾਂ ਨੇ ਕੀ ਹੋਰ ਨਵੀਂ ਗੱਲ ਦੱਸ ਦੇਣੀ। ਇਦਾਂ ਕੁਝ ਤਾਂ ਨਹੀਂ ਸੀਗਾ?
ਨਹੀਂ, ਇੱਦਾਂ ਦਾ ਕੁਝ ਨਹੀਂ ਹੈਗਾ, ਮੈਨੂੰ ਫਰਕ ਪੈ ਗਿਆ ਤੋਂ ਅੱਗੇ ਨਾਲੋਂ। ਹੁਣ ਦਵਾਈ ਮੈਂ ਕੰਮ ਵੀ ਕਰ ਲੈਂਦੀ ਘਰ ਦਾ ਤੇ ਦਵਾਈ ਵੀ ਤੋਂ ਖਾਂਦੀ ਆ ਰੈਗੂਲਰ। ਤੇ ਮੈਂ ਡਾਕਟਰ ਸ਼ਾਰਦਾ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਤੁਹਾਡੇ ਲਈ ਮਤਲਬ ਇੱਕ ਤਰੀਕੇ ਨਾਲ ਰੱਬ ਹੀ ਸਾਬਤ ਹੋਏ।
ਹਾਂਜੀ, ਮੈਨੂੰ ਬਹੁਤ ਫਰਕ ਪੈ ਗਿਆ, ਅੱਗੇ ਨਾਲੋਂ ਕੰਮ ਹੀ ਨਹੀਂ ਹੁੰਦਾ ਸੀ ਮੇਰੇ ਕੋਲੋਂ ਤੇ ਮੈਨੂੰ ਉਹਨੂੰ ਆਰਾਮ ਆ ਗਿਆ, ਪੌੜੀਆਂ ਵਧੀਆ ਚੜ੍ਹ ਜਾਂਦੀ ਹਾਂ ਮੈਂ। ਹਾਂਜੀ।
ਮਤਲਬ ਸਾਹ ਦੀ ਕੋਈ ਦਿੱਕਤ ਨਹੀਂ?
ਨਹੀਂ, ਸਾਹ ਨਹੀਂ ਹੁਣ ਦਿੱਕਤ ਨਹੀਂ ਹੈਗੀ ਮੈਨੂੰ, ਹੁਣ ਬਹੁਤ ਫਰਕ ਆ।
ਫਿਰ ਦਸਾਂ ਚੋਂ ਕਿੰਨੇ ਨੰਬਰ ਦਿੰਦੇ ਹੋ?
10 ਚੋਂ 15 ਦਿੰਦੀ ਹਾਂ।
ਅੱਛਾ, ਇੰਨੇ ਜ਼ਿਆਦਾ ਖੁਸ਼ ਹੋ ਇੱਥੇ ਆ ਕੇ?
ਹਾਂਜੀ, ਬਹੁਤ ਜ਼ਿਆਦਾ।
ਸੋ ਸਾਡੇ ਨਾਲ ਡਾਕਟਰ ਵੰਦਨਾ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਗੱਲਬਾਤ ਦੋ ਗੰਭੀਰ ਮੁੱਦਿਆਂ ਤੇ ਕਰਨੀ ਹੈ, ਯਾਨੀ ਕਿ ਦੋ ਗੰਭੀਰ ਬਿਮਾਰੀਆਂ, ਇੱਕ ਤਾਂ Asthma ਤੇ ਦੂਸਰਾ Allergy. ਅੱਜ ਇਹ ਘਰ ਘਰ ਦੇ ਵਿੱਚ ਬਿਮਾਰੀ ਹੈ ਤੇ ਗੱਲਬਾਤ ਕਰਾਂਗੇ। ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੈਮ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਜਿਵੇਂ ਕਿ ਹੁਣ ਜਿਹੜੀਆਂ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਆ ਨਾ ਘਰ ਘਰ ਦੇ ਵਿੱਚ, ਚਾਹੇ ਆਪਾਂ ਸਾਹ ਦੀ ਗੱਲ ਕਰ ਲਈਏ, ਚਾਹੇ ਆਪਾਂ Allergy ਦੀ ਗੱਲ ਕਰ ਲਈਏ, ਹਨਾ, ਤੁਹਾਡੇ ਕੋਲ ਤਾਂ ਰੋਜ਼ਾਨਾ ਮਰੀਜ਼ ਆਉਂਦੇ ਹੋਣੇ ਇਹਨਾਂ ਸਾਰੀਆਂ ਚੀਜ਼ਾਂ ਦੇ। ਜੇ ਆਪਾਂ ਗੱਲ ਕਰੀਏ ਪਹਿਲਾਂ ਸਾਹ ਦੀ, ਸਾਹ ਦੀ ਬਿਮਾਰੀ ਹੁੰਦੀ ਕਿਵੇਂ, ਇਹਦੇ ਲੱਛਣ ਕੀ ਹੁੰਦੇ? ਕਈ ਵਾਰ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਸਾਨੂੰ ਦਿੱਕਤ ਕੀ ਹੈ।
ਜੀ, ਪੇਸ਼ੈਂਟਸ ਨੂੰ ਕਈ ਵਾਰ ਕੀ ਹੁੰਦਾ, ਜਦੋਂ ਵੀ ਕਣਕ ਦੀ ਵਾਢੀਆਂ ਚੱਲਦੀਆਂ ਨੇ ਜਾਂ ਕੋਈ ਵੀ ਮਤਲਬ ਸੀਜ਼ਨ ਚੇਂਜ ਹੁੰਦਾ ਹੈ, ਤਾਂ ਆਪਣੀ ਜਿਹੜੀ ਹਵਾ ਹੁੰਦੀ ਹੈ ਉਹਦੇ ਵਿੱਚ ਪੋਲਨਸ ਹੁੰਦੇ ਆ ਜੋ ਆਪਣੀ ਬਾਡੀ ਦੇ ਵਿੱਚ ਐਂਟਰ ਕਰਦੇ ਆ ਤੇ ਉਹ ਜਾ ਕੇ ਆਪਣੀ ਸਾਹ ਵਾਲੀ ਨਾਲੀ ਦੇ ਵਿੱਚ ਸੋਜਿਸ਼ ਕਰਨਾ ਸ਼ੁਰੂ ਕਰ ਦਿੰਦੇ ਆ, ਜਿਹਦੇ ਕਰਕੇ ਫੇਫੜਿਆਂ 'ਚ ਸੋਜ ਆ ਜਾਂਦੀ ਹੈ ਔਰ ਪੇਸ਼ੈਂਟ ਨੂੰ ਸਾਹ ਲੈਣ 'ਚ ਤਕਲੀਫ ਹੁੰਦੀ ਹੈ। ਸਾਹ ਲੈਣ ਦੀ ਤਕਲੀਫ ਜਦੋਂ ਹੁੰਦੀ ਹੈ ਤਾਂ ਪੇਸ਼ੈਂਟ ਨੂੰ ਬਾਰ-ਬਾਰ ਖਾਂਸੀ ਰਹਿੰਦੀ ਹੈ, ਕਈ ਵਾਰ ਰੇਸ਼ਾ ਬਣਦਾ ਹੈ, ਬਲਗਮ ਬਹੁਤ ਜ਼ਿਆਦਾ ਆਉਂਦੀ ਹੈ। ਬਲਗਮ ਕਦੇ ਚਿੱਟੇ ਰੰਗ ਦੀ, ਕਦੇ ਹਰੇ ਰੰਗ ਦੀ, ਕਦੇ ਬਲੈਕ ਰੰਗ ਦੀ ਵੀ ਆਣੀ ਸ਼ੁਰੂ ਹੋ ਜਾਂਦੀ ਹੈ। ਤਾਂ ਆਪਾਂ ਨੂੰ ਦੋ ਕਦਮ ਚੱਲਣ 'ਚ ਵੀ ਸਾਹ ਫੁੱਲਦਾ ਹੈ। ਥੋੜੀ ਜਿਹੀ ਪੌੜੀਆਂ ਅਗਰ ਆਪਾਂ ਚੜ੍ਹਦੇ ਹਾਂ, ਆਪਾਂ ਨੂੰ ਸਾਹ ਫੁੱਲਦਾ ਹੈ। ਪੇਸ਼ੈਂਟ ਨੂੰ ਹੁੰਦਾ ਫਟਾਫਟ ਮੈਂ ਇਨਹੇਲਰ ਲੈ ਲਾਂ, ਪੰਪ ਲੈ ਲਾਂ ਤੇ ਮੇਰੇ ਫੇਫੜੇ ਖੁੱਲ ਜਾਣ ਤੇ ਮੈਨੂੰ ਥੋੜਾ ਈਜ਼ੀ ਲੱਗੇ। ਤਾਂ ਪੇਸ਼ੈਂਟ ਇੱਦਾਂ ਬਾਰ-ਬਾਰ ਜਿਹੜਾ ਹੈਗਾ ਵਾ ਇਨਹੇਲਰ ਤੇ ਡਿਪੈਂਡ ਹੋ ਜਾਂਦੇ ਆ।
ਜਿਹੜਾ ਆਪਾਂ ਇਨਹੇਲਰ ਲੈਂਦੇ ਆ, ਉਹ ਸਾਡੇ ਲਈ ਮਤਲਬ ਨੁਕਸਾਨਦਾਇਕ ਹੁੰਦਾ? ਮਤਲਬ ਕੁਝ ਸਮੇਂ ਤਾਂ ਸਾਨੂੰ ਰਾਹਤ ਮਿਲਦੀ, ਪਰ ਜਦੋਂ ਜ਼ਿਆਦਾ ਐਡਿਕਟਡ ਹੋ ਜਾਂਦੇ ਕਿਸੇ ਚੀਜ਼ ਦੀ, ਕਿਉਂਕਿ ਨਸ਼ਾ ਕਹਿ ਲਓ ਜਾਂ ਕੋਈ ਵੀ ਹੈ ਨਾ, ਸਾਡੇ ਸਰੀਰ ਤੇ ਅਸਰ ਕਰਦਾ, ਤੇ ਇਹ ਵੀ ਕਿਤੇ ਨਾ ਕਿਤੇ ਅਸਰ ਕਰਦਾ।
ਬਿਲਕੁਲ ਕਰਦਾ ਹੈਗਾ ਵਾ। ਆਪਾਂ ਇਹ ਟੈਂਪਰੇਰੀ ਸੋਲਿਊਸ਼ਨ ਹੈ। ਆਪਾਂ ਨੂੰ ਲੱਗਿਆ ਕਿ ਆਪਾਂ ਨੂੰ ਸਾਹ ਲੈਣ 'ਚ ਤਕਲੀਫ ਹੋ ਰਹੀ ਹੈ, ਆਪਾਂ ਪੰਪ ਲੈ ਲੈਂਦੇ ਹੈਗੇ ਆ ਤੇ ਆਪਣੇ ਫੇਫੜੇ ਥੋੜਾ ਜਿਹਾ ਵਰਕ ਕਰ ਦਿੰਦੇ ਆ, ਲੇਕਿਨ ਉਹ 2-3 ਘੰਟੇ ਬਾਅਦ ਫੇਰ ਇਦਾਂ ਹੀ ਹੋ ਜਾਂਦਾ, ਕਿਉਂਕਿ ਆਪਾਂ ਨਹਾ ਕੇ ਵੀ ਨਿਕਲਦੇ ਆ ਤਾਂ ਵੀ ਆਪਾਂ ਨੂੰ ਸਾਹ ਚੜਦਾ, ਕਿਉਂਕਿ ਜਿਹੜੇ ਸਾਹ ਦੇ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਤਾਂ ਹਰ ਗੱਲ ਗੱਲ ਤੇ ਸਾਹ ਚੜਦਾ। ਕੋਈ ਸਟ੍ਰੈਸ ਹੋ ਗਿਆ, ਕੋਈ ਬਹੁਤ ਜ਼ਿਆਦਾ ਖੁਸ਼ੀ ਆ ਗਈ, ਉਹਦੇ ਨਾਲ ਵੀ ਉਹਨਾਂ ਨੂੰ ਸਾਹ ਚੜਨਾ ਸ਼ੁਰੂ ਹੋ ਜਾਂਦਾ। ਤਾਂ ਇਨਹੇਲਰ ਪੰਪ ਅਗਰ ਤੁਹਾਡੀ ਬਾਡੀ ਨੂੰ ਸਾਈਡ ਇਫੈਕਟ ਕਰਦੇ ਆ ਤਾਂ ਤੁਹਾਡੇ ਹੱਥ ਕੰਬਣੇ ਸ਼ੁਰੂ ਹੋ ਜਾਂਦੇ ਆ। ਮਤਲਬ ਤੁਹਾਡੀ ਇੰਨੀ ਜ਼ਿਆਦਾ ਉਹਦੇ ਉੱਪਰ ਡਿਪੈਂਡੈਂਸੀ ਹੋ ਜਾਂਦੀ ਹੈ ਕਿ ਤੁਸੀਂ ਉਹ ਤੋਂ ਬਿਨਾਂ ਇੱਕ ਮਿੰਟ ਵੀ ਕਿਤੇ ਜਾ ਨਹੀਂ ਸਕਦੇ, ਉਹ ਤੋਂ ਬਿਨਾਂ ਰਹਿ ਨਹੀਂ ਸਕਦੇ ਹੈਗੇ।
ਤੁਸੀਂ ਇਹ ਗੱਲਾਂ ਕਰਦੇ ਹੋ, ਪਰ ਅਸੀਂ ਬਾਹਰ ਪੇਸ਼ੈਂਟਸ ਨਾਲ ਜਦੋਂ ਗੱਲਬਾਤ ਕੀਤੀ, ਉਹ ਕਹਿੰਦੇ ਕਿ ਵੀ ਇੱਥੇ ਡਾਕਟਰ ਸ਼ਾਰਦਾ ਤੇ ਆ ਕੇ ਨਾ ਸਾਡੇ ਪੰਪ ਵੀ ਛੁੱਟ ਗਏ, ਸਾਨੂੰ ਪੌੜੀਆਂ ਚੜ੍ਹਨਾ ਵੀ ਜਿਹੜਾ ਔਖਾ ਹੁੰਦਾ ਸੀ, ਸਾਹ ਲੈਣਾ ਔਖਾ ਹੁੰਦਾ ਸੀ, ਸਾਡੀ ਸਾਰੀ ਬਿਮਾਰੀ ਛੁੱਟ ਗਈ ਹੈ। ਰਾਜ਼ ਕੀ ਹੈ? ਮਤਲਬ ਤੁਸੀਂ ਕੀ ਇੱਦਾਂ ਦਾ ਮੈਜਿਕ ਕਰਦੇ ਹੋ ਕਿ ਡਾਕਟਰ ਜਿਹੜੇ ਸਾਡੇ ਪੇਸ਼ੈਂਟਸ ਆਉਂਦੇ ਨੇ, ਉਹ ਪੰਪ ਲੈਣਾ ਵੀ ਛੱਡ ਦਿੰਦੇ?
ਜੀ, ਅਸੀਂ ਮਤਲਬ ਪੇਸ਼ੈਂਟਸ ਨੂੰ ਪਹਿਲੇ ਮਹੀਨੇ ਹੀ ਪੰਪ ਛੁਡਾ ਦਿੰਦੇ ਆ। ਪੇਸ਼ੈਂਟ ਜਿਵੇਂ ਸਾਡੇ ਕੋਲ ਇੱਕ ਮਹੀਨੇ ਦਵਾਈ ਲੈ ਕੇ ਜਾਂਦਾ ਹੈ, ਜਦੋਂ ਮਹੀਨੇ ਬਾਅਦ ਉਹ ਆਉਂਦਾ ਤਾਂ ਉਹ ਕਹਿੰਦਾ ਮੈਂ ਪੂਰੇ ਮਹੀਨੇ ਪੰਪ ਯੂਜ਼ ਨਹੀਂ ਕੀਤਾ। ਮਤਲਬ ਸਟਾਰਟਿੰਗ ਦੇ 2-4 ਦਿਨ ਲੈਣਾ ਪੈਂਦਾ ਉਹਨਾਂ ਨੂੰ, ਉਸ ਤੋਂ ਬਾਅਦ ਉਹਨਾਂ ਨੂੰ ਲੋੜ ਨਹੀਂ ਪੈਂਦੀ ਹੈਗੀ। ਆਪਾਂ ਉਹਨਾਂ ਦੇ ਕਫ ਨੂੰ ਮੈਨੇਜ ਕਰਦੇ ਹਾਂ, ਹਨਾ, ਜੋ ਆਪਾਂ, ਕਿਉਂਕਿ ਦੇਖੋ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਦੇ ਹਾਂ ਕਿ ਆਪਾਂ ਵਾਤ ਪਿੱਤ ਕਫ ਦੇ ਅਕੋਰਡਿੰਗ ਚੱਲਦੇ ਹਾਂ। ਜਿਨ੍ਹਾਂ ਦਾ ਕਫ ਵਧਿਆ ਹੋਇਆ ਵਾ, ਜਿਨ੍ਹਾਂ ਦੇ ਰੇਸ਼ਾ ਵਧਿਆ ਰਹਿੰਦਾ ਗਰਦਨ ਤੋਂ ਉੱਪਰ ਉੱਪਰ, ਆਪਾਂ ਤਾਂ ਉਹ ਕਫ ਨੂੰ ਠੀਕ ਕਰਦੇ ਹਾਂ ਤਾਂ ਉਹਨਾਂ ਨੂੰ ਸਾਹ ਲੈਣ 'ਚ ਆਪਣੇ ਆਪ ਹੀ ਈਜ਼ੀ ਮਹਿਸੂਸ ਹੁੰਦਾ।
ਸਿਰਫ ਦਵਾਈਆਂ ਦੇ ਨਾਲ ਹੀ ਠੀਕ ਕਰਦੇ ਹੋ?
ਬਿਲਕੁਲ, ਆਪਾਂ ਮੈਡੀਸਨਸ ਦਿੰਨੇ ਆ, ਭਾਫ ਲੈਣੀ ਦੱਸਦੇ ਆ, ਗਰਾਰੇ ਕਰਨੇ ਦੱਸਦੇ ਆ, ਪਰਹੇਜ਼ ਦੱਸਦੇ ਆ ਖਾਣ ਪੀਣ ਦਾ, ਉਹਦੇ ਨਾਲ ਹੀ ਕਾਫੀ ਫਰਕ ਪੈ ਜਾਂਦਾ ਪੇਸ਼ੈਂਟ ਨੂੰ।
ਤੇ ਜੇ ਹੁਣ ਆਪਾਂ ਗੱਲ ਕਰੀਏ Allergy ਦੀ, ਹਨਾ, ਇਹ ਵੀ ਬਹੁਤ ਵੱਡੀ ਸਮੱਸਿਆ ਲੋਕਾਂ ਨੂੰ। ਵੈਸੇ ਆਪਾਂ ਨੂੰ ਲੱਗਦਾ ਕੋਈ ਇੱਕ ਅੱਧਾ ਪਿੰਪਲ ਹੋ ਜਾਵੇ, ਬਾਡੀ ਤੇ ਰੈਸ਼ਿਜ਼ ਹੁੰਦੇ ਆ ਨਾ, ਆਪਾਂ ਖਾਰਿਸ਼ ਕਰਦੇ ਰਹਿੰਦੇ ਸਾਰਾ ਦਿਨ, ਕਿਸੇ ਦੇ ਉਹਦੇ ਬੈਠੇ ਹੋਈਏ ਅਜੀਬ ਲੱਗਦਾ, ਹਨਾ, ਤੇ ਇਹ ਫਿਰ ਕਿਉਂ ਹੁੰਦੀ ਹੈ? ਮਤਲਬ ਇਹ ਕਈ ਬੱਚਿਆਂ ਨੂੰ ਬਾਈ ਬਰਥ ਹੀ ਹੋ ਜਾਂਦੀ ਹੈ, ਇਹਦੀ ਕੀ ਮਤਲਬ ਨਿਸ਼ਾਨੀ ਕੀ ਹੁੰਦੀ ਹੈ?
ਦੇਖੋ, ਸਕਿਨ ਦੀ ਤਾਂ ਬਹੁਤ ਸਾਰੀ ਪ੍ਰੋਬਲਮਸ ਹੁੰਦੀਆਂ ਨੇ। ਜਿਵੇਂ ਹੁਣ ਫਿਲਹਾਲ ਗਰਮੀ ਚੱਲਦੀ ਪਈ ਹੈ ਤਾਂ ਇਹਦੇ ਵਿੱਚ ਫੰਗਲ ਇਨਫੈਕਸ਼ਨ ਬਹੁਤ ਹੁੰਦੀ ਹੈ ਪੇਸ਼ੈਂਟਸ ਨੂੰ, ਉਹ ਇੱਕ ਦੂਜੇ ਤੋਂ ਫੈਲਦੀ ਹੈ। ਜਿਵੇਂ ਘਰ ਦੇ ਵਿੱਚ ਕਿਸੇ ਨੂੰ ਹੈਗੀ ਆ, ਤੁਸੀਂ ਨਾਲ ਕੱਪੜੇ ਵਾਸ਼ ਕਰ ਲਏ ਤਾਂ ਤੁਹਾਨੂੰ ਵੀ ਹੋ ਜਾਂਦੀ ਹੈ, ਹਨਾ। ਡਰਮੇਟਾਈਟਸ ਹੋ ਜਾਂਦਾ, ਜਿਵੇਂ ਸਕਿਨ ਦੀ ਉੱਪਰਲੀ ਲੇਅਰ ਦੇ ਵਿੱਚ ਸੋਜ ਆਣੀ ਸ਼ੁਰੂ ਹੋ ਜਾਂਦੀ ਹੈ, ਜਾਂ ਛਪਾਕੀ ਜਿਹਨੂੰ ਆਪਾਂ ਕਹਿੰਦੇ ਆ ਆਰਟੀਕੇਰੀਆ, ਉਹ ਵੀ ਠੰਡੇ ਗਰਮ ਦੇ ਨਾਲ ਇਸ ਮੌਸਮ ਦੇ ਵਿੱਚ ਜ਼ਿਆਦਾ ਰਹਿੰਦੀ ਹੈ। ਕਈ ਵਾਰ ਸੋਰਾਇਸਿਸ ਹੁੰਦਾ ਹੈ ਪੇਸ਼ੈਂਟਸ ਨੂੰ, ਹਨਾ, ਜਾਂ ਐਗਜ਼ੀਮਾ ਹੁੰਦਾ, ਤਾਂ ਸਕਿਨ ਦੀਆਂ ਬਹੁਤ ਸਾਰੀ ਪ੍ਰੋਬਲਮਸ ਹੁੰਦੀਆਂ ਨੇ। ਕੋਈ ਆਟੋ ਇਮਿਊਨ ਹੁੰਦੀਆਂ ਨੇ, ਮਤਲਬ ਜਿਹੜੀ ਆਪਣੀ ਰੋਗ ਸ਼ਮਤਾ ਹੈ ਜੋ ਆਪਾਂ ਨੂੰ ਬਿਮਾਰੀ ਤੋਂ ਬਚਾਉਂਦੀ ਹੈ, ਕਈ ਵਾਰ ਉਹੀ ਆਪਣੀ ਸਕਿਨ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਹੈ, ਜਿਹਨੂੰ ਆਪਾਂ ਇਮਿਊਨਿਟੀ ਕਹਿੰਦੇ ਆ, ਉਹੀ ਆਪਣੀ ਸਕਿਨ ਨੂੰ ਖਰਾਬ ਕਰਦੀ ਹੈ ਤਾਂ ਆਪਾਂ ਨੂੰ ਆਟੋ ਇਮਿਊਨ ਬਿਮਾਰੀਆਂ ਹੋ ਜਾਂਦੀਆਂ ਨੇ। ਤਾਂ ਸਕਿਨ ਦੀ ਤਾਂ ਇਸ ਗਰਮੀ ਦੇ ਮੌਸਮ ਦੇ ਵਿੱਚ ਹਮੇਸ਼ਾ ਵੱਧਦੀ ਹੈ ਪ੍ਰੋਬਲਮ।
ਤੁਹਾਡੇ ਕੋਲ ਜ਼ਿਆਦਾ ਮਰੀਜ਼ ਆਉਂਦੇ ਨੇ ਇਹਦੇ?
ਸਕਿਨ ਦੇ ਮੋਸਟਲੀ ਅਸੀਂ ਰੋਜ਼ ਦੇ 30-35 ਪੇਸ਼ੈਂਟ ਦੇਖਦੇ ਹੈਗੇ ਆ।
ਤੇ ਫਿਰ ਉਹ ਵੀ ਦਵਾਈਆਂ ਨਾਲ ਹੀ ਠੀਕ ਕਰਦੇ?
ਬਿਲਕੁਲ ਬਿਲਕੁਲ, ਉਹਦੇ ਲਈ ਆਪਾਂ ਪਿੱਤ ਨੂੰ ਸ਼ਾਂਤ ਕਰਦੇ ਹਾਂ, ਹਨਾ। ਪਿੱਤ ਮਤਲਬ ਅੰਦਰਲੀ ਗਰਮੀ ਨੂੰ ਸ਼ਾਂਤ ਕਰਦੇ ਹਾਂ। ਪੇਸ਼ੈਂਟ ਕਹਿਣਗੇ ਸਾਨੂੰ ਲਗਾਉਣ ਵਾਸਤੇ ਕਰੀਮਾਂ ਦੇ ਦਿਓ, ਸਾਨੂੰ ਸਾਬਣ ਦੇ ਦਿਓ, ਅਸੀਂ ਉਹ ਚੀਜ਼ ਘੱਟ ਦਿੰਨੇ ਹਾਂ। ਅਸੀਂ ਮੇਨਲੀ ਅੰਦਰੋਂ ਹੀਲਿੰਗ ਕਰਦੇ ਹਾਂ। ਆਪਾਂ ਜਿਹੜੀ ਲੀਵਰ ਦੇ ਵਿੱਚ ਗਰਮੀ ਪੈ ਗਈ ਹੈ, ਜਿਹਦੇ ਕਰਕੇ ਸਕਿਨ ਤੇ ਇਰਪਸ਼ਨਸ ਹੋ ਰਹੇ ਆ, ਆਪਾਂ ਪਹਿਲਾਂ ਲੀਵਰ ਨੂੰ ਠੀਕ ਕਰਦੇ ਹਾਂ, ਹਨਾ। ਠੰਡੀਆਂ ਦਵਾਈਆਂ ਦੇ ਕੇ ਉਹਨਾਂ ਦੇ ਅੰਦਰ ਮਿਹਦੇ ਨੂੰ ਠੀਕ ਕਰਦੇ ਹਾਂ ਤਾਂ ਕਿ ਸਰੀਰ 'ਚ ਗਰਮਾਇਸ਼ ਨਾ ਹੋਵੇ।
ਜਦੋਂ ਅਸੀਂ ਪੇਸ਼ੈਂਟਸ ਨਾਲ ਗੱਲ ਕੀਤੀ ਬਾਹਰ, ਡਾਕਟਰ ਸ਼ਾਰਦਾ ਡਾਕਟਰ ਸ਼ਾਰਦਾ ਹੋਈ ਪਈ ਆ, ਮਤਲਬ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਚਾਹੇ ਅਸੀਂ ਇੱਕ ਮਹੀਨੇ ਆਈ, ਸਾਨੂੰ ਅਸਰ ਦਿਸ ਗਿਆ। ਹੋਰਾਂ ਥਾਂ ਤੇ ਜਾ ਕੇ ਅਸੀਂ ਖੱਜਲ ਖਵਾਰ ਹੋਏ, ਇੱਥੇ ਨਾ ਸਾਨੂੰ ਮਿਸਗਾਈਡ ਕੀਤਾ ਜਾ ਰਿਹਾ, ਨਾ ਸਾਨੂੰ ਕਿਸੇ ਦੀ ਤੋਂ ਇਰੀਟੇਟ ਕੀਤਾ ਜਾ ਰਿਹਾ, ਯਾਨੀ ਕਿ ਸਾਨੂੰ ਡਾਕਟਰ ਬਹੁਤ ਹੱਸ ਕੇ ਟਰੀਟ ਕਰ ਰਿਹਾ। ਡਾਕਟਰ ਸ਼ਾਰਦਾ ਦੀ ਇਹ ਖਾਸੀਅਤ ਹੈ।
ਜੀ, ਬਿਲਕੁਲ। ਅਸੀਂ ਤੁਹਾਨੂੰ ਦੇਖੋ, ਪੇਸ਼ੈਂਟਸ ਨੂੰ ਪਹਿਲਾਂ ਆਪਾਂ ਮੈਂਟਲੀ ਸਪੋਰਟ ਹੀ ਦਿੰਨੇ ਆ, ਕਿਉਂਕਿ ਪੇਸ਼ੈਂਟ ਸਾਡੇ ਕੋਲ ਜਿਹੜਾ ਸੋਰਾਇਸਿਸ ਦਾ ਆਉਂਦਾ, ਉਹਨੂੰ 10-15 ਸਾਲ ਤੋਂ ਬਹੁਤ ਪ੍ਰੋਬਲਮ ਹੁੰਦੀ ਹੈ। ਇੰਨੀ ਪ੍ਰੋਬਲਮ ਹੁੰਦੀ ਹੈ ਕਿ ਉਹਦੀ ਪੂਰੀ ਸਕਿਨ ਜਿਹੜੀ ਹੈਗੀ ਹੈ ਸੋਰਾਇਸਿਸ ਨਾਲ ਭਰੀ ਹੁੰਦੀ ਹੈ। ਪੇਸ਼ੈਂਟ ਦੀ ਚਮੜੀ ਵੀ ਝੜਨੀ ਸ਼ੁਰੂ ਹੋ ਜਾਂਦੀ ਹੈ, ਵਾਈਟ ਵਾਈਟ ਸਾਰਾ ਉਹਦਾ ਡੈਂਡਰਫ ਜਿਵੇਂ ਸਿਰ 'ਚ ਹੁੰਦਾ ਹੈ, ਇਦਾਂ ਹੀ ਆਪਣੀ ਸਕਿਨ ਤੋਂ ਸਾਰੀ ਵਾਈਟ ਵਾਈਟ ਪਪੜੀ ਝੜਦੀ ਰਹਿੰਦੀ ਹੈ। ਤਾਂ ਪੇਸ਼ੈਂਟ ਵੈਸੇ ਹੀ ਬਹੁਤ ਜ਼ਿਆਦਾ ਡੀਮੋਰਲਾਈਜ਼ ਹੋ ਜਾਂਦਾ ਕਿ ਮੈਂ ਬਾਹਰ ਕਿਤੇ ਜਾ ਨਹੀਂ ਸਕਦਾ, ਆਪਣੀ ਪਸੰਦ ਦੇ ਕੱਪੜੇ ਨਹੀਂ ਪਾ ਸਕਦਾ, ਕਿਸੇ ਸਾਹਮਣੇ ਸ਼ੋਅ ਨਹੀਂ ਕਰ ਸਕਦਾ ਆਪਣੀ ਸਕਿਨ। ਤਾਂ ਪਹਿਲਾਂ ਪੇਸ਼ੈਂਟ ਨੂੰ ਅਸੀਂ ਪੂਰਾ ਕੌਨਫੀਡੈਂਸ ਦੇਈਦਾ ਵਾ ਔਰ ਇੱਕ ਮਹੀਨੇ ਦੇ ਵਿੱਚ ਹੀ ਪੇਸ਼ੈਂਟ ਨੂੰ ਖਾਰਿਸ਼ ਬਿਲਕੁਲ ਠੀਕ ਹੋ ਜਾਂਦੀ ਹੈ ਔਰ ਉਹਦੇ ਜਿਹੜੇ ਨਿਸ਼ਾਨ ਹੈ ਹੌਲੀ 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 ਕਰਕੇ ਸਬਸਾਈਡ ਹੋ ਜਾਂਦੇ ਆ।
ਹੁਣ ਇਹ ਤੁਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜਿਹੜੇ ਚਾਹੁੰਦੇ ਨੇ ਅਸੀਂ ਡਾਕਟਰ ਸ਼ਾਰਦਾ ਕੋਲ ਆਈਏ, ਪਰ ਕਈਆਂ ਨੂੰ ਦੂਰ ਲੱਗਦਾ, ਕਈਆਂ ਨੂੰ ਲੱਗਦਾ ਕਿ ਹੁਣ ਇੰਨੀ ਗਰਮੀ ਹੈ, ਕਿਵੇਂ ਜਾਵਾਂਗੇ। ਆਪਣੀ ਬ੍ਰਾਂਚਿਸ ਦੱਸੋ, ਕੀ ਸਮਾਂ ਆ, ਕਿੱਥੇ ਐਡਰੈਸ ਆ, ਥੋੜਾ ਦਰਸ਼ਕਾਂ ਨੂੰ ਦੱਸੋ ਤਾਂ ਕਿ ਉਹ ਹੋਰਾਂ ਥਾਂ ਤੇ ਭਟਕਣ ਦੀ ਬਜਾਏ ਸਿੱਧਾ ਡਾਕਟਰ ਸ਼ਾਰਦਾ ਦੇ ਕੋਲ ਆਉਣ।
ਜੀ, ਅਸੀਂ ਜਿਹੜੇ ਹੈਗੇ ਆ, ਸਾਡੀ 9 ਬ੍ਰਾਂਚਾਂ ਹੈਗੀਆਂ ਨੇ। Punjab ਤੋਂ ਅਗਰ ਤੁਸੀਂ ਗੱਲ ਕਰ ਰਹੇ ਹੋ ਜਾਂ ਦਵਾਈ ਲੈਣਾ ਚਾਹੁੰਦੇ ਹੋ ਤਾਂ ਸਾਡੀ ਮੋਹਾਲੀ ਦੇ ਵਿੱਚ ਬ੍ਰਾਂਚ ਹੈਗੀ ਹੈ, ਮੁਕਤਸਰ ਦੇ ਵਿੱਚ ਬ੍ਰਾਂਚ ਹੈਗੀ ਹੈ, ਬਠਿੰਡਾ ਤੇ ਲੁਧਿਆਣਾ। ਬਾਕੀ ਸਾਡੀ ਜੈਪੁਰ ਦੇ ਵਿੱਚ ਹੈਗੀ ਹੈ, ਜੋਧਪੁਰ ਦੇ ਵਿੱਚ ਹੈਗੀ ਹੈ, ਉਦੈਪੁਰ, ਬੀਕਾਨੇਰ, ਗੰਗਾਨਗਰ, ਸਾਡੀ ਰਾਜਸਥਾਨ ਦੇ ਵਿੱਚ ਵੀ 5 ਬ੍ਰਾਂਚਾਂ ਹੈਗੀਆਂ ਨੇ। ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਅਗਰ ਤੁਸੀਂ ਕਿਤੇ ਹੋਰ ਸਟੇਟ ਤੋਂ ਗੱਲ ਕਰ ਰਹੇ ਹੋ ਤਾਂ ਤੁਸੀਂ ਸਾਡੇ ਨਾਲ ਆਨਲਾਈਨ ਵੀ ਕੰਸਲਟ ਕਰ ਸਕਦੇ ਹੋ। ਅਸੀਂ ਫੋਨ ਤੇ ਵੀ ਕੰਸਲਟੇਸ਼ਨ ਕਰਕੇ, ਤੁਹਾਡੀ ਫੋਟੋਜ਼ ਦੇਖ ਕੇ, ਤੁਹਾਡੀ ਨਾਲ ਸਾਰੀ ਹਿਸਟਰੀ ਲੈ ਕੇ ਤੁਹਾਡੀ ਦਵਾਈ ਘਰੇ ਵੀ ਅਸੀਂ ਕੋਰੀਅਰ ਕਰ ਦਿੰਦੇ ਹੈਗੇ ਆ।
ਡਾਕਟਰ ਸ਼ਾਰਦਾ ਹਸਪੀਟਲ ਤੇ ਲੋਕ ਕਿਉਂ ਯਕੀਨ ਕਰਨ, ਬਸ ਇਹ ਜ਼ਰੂਰ ਦੱਸੋ।
ਕਿਉਂਕਿ ਅਸੀਂ ਇੱਥੇ ਪੇਸ਼ੈਂਟਸ ਨੂੰ ਠੀਕ ਕਰਦੇ ਹੈਗੇ ਆ, ਬਿਲਕੁਲ ਠੀਕ ਕਰਦੇ ਆ, ਜੋ ਬਹੁਤ ਲੰਬੀ ਸਮੇਂ ਤੋਂ ਬਿਮਾਰੀਆਂ ਲੈ ਕੇ ਚੱਲੀ ਜਾ ਰਹੇ ਆ, ਜਿਵੇਂ ਗਠੀਆ ਹੋ ਗਿਆ, ਸੋਰਾਇਸਿਸ ਹੋ ਗਿਆ, ਸਾਹ ਦੀ ਦਿੱਕਤ ਹੋ ਗਈ, ਪੰਪ ਨਹੀਂ ਛੁੱਟ ਰਿਹਾ ਹੈਗਾ, ਅਸੀਂ ਉਹਨਾਂ ਨੂੰ ਬਿਲਕੁਲ ਠੀਕ ਕਰ ਦਿੰਦੇ ਆ।
ਲੋ ਜੀ, ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਤਾਂ ਕਰ ਲਈ ਹੈ। ਹੁਣ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਨਾ ਤਾਂ ਪੇਸ਼ੈਂਟਸ ਨੂੰ ਮਿਸਗਾਈਡ ਕਰਦੇ ਹਾਂ, ਨਾ ਹੀ ਉਹਨਾਂ ਨੂੰ ਖੱਜਲ ਖਵਾਰੀ ਹੋਣ ਦਿੰਦੇ ਹਾਂ। ਅਸੀਂ ਨਹੀਂ, ਇਹ ਡਾਕਟਰ ਸਾਹਿਬ ਵੀ ਛੱਡੋ, ਅਸੀਂ ਤਾਂ ਪੇਸ਼ੈਂਟਸ ਤੋਂ ਸਿੱਧੀ ਗੱਲਬਾਤ ਕੀਤੀ ਹੈ, ਤਾਂ ਉਹ ਤਾਂ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਦਾ ਬਾਰ-ਬਾਰ ਨਾਮ ਲੈਂਦੇ ਨੇ। ਇੱਕ ਤਰੀਕੇ ਉਹਨਾਂ ਨੂੰ ਲੱਗਦਾ ਕਿ ਰੱਬ ਹੈ। ਤੇ ਤੁਸੀਂ ਵੀ ਆਪਣਾ ਸਮਾਂ ਨਾ ਜਿਹੜਾ ਵੇਸਟ ਕਰੋ ਔਰ ਤੁਰੰਤ ਤੁਸੀਂ ਸਿੱਧਾ ਲੁਧਿਆਣਾ ਦੇ ਵਿੱਚ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਪਹੁੰਚੋ, ਕਿਉਂਕਿ ਇੱਥੇ ਨਾ ਹੀ ਤੁਹਾਡੇ ਕੋਲ ਜ਼ਿਆਦਾ ਪੈਸੇ ਹੜੱਪੇ ਜਾਣਗੇ, ਨਾ ਤੁਹਾਨੂੰ ਫਰਾਡ ਦੇ ਝਾਂਸੇ ਵਿੱਚ ਫਸਾਇਆ ਜਾਊਗਾ। ਸਿੱਧੀ ਦਵਾਈ ਦੇਣਗੇ ਔਰ ਕੁਝ ਦਿਨਾਂ ਦੇ ਵਿੱਚ ਕਹਿ ਸਕਦੇ ਹਾਂ ਜਾਂ ਮਹੀਨਿਆਂ 'ਚ ਤੁਹਾਨੂੰ ਫਰਕ ਜਿਹੜਾ ਦਿਸੇਗਾ। ਤਾਂ ਜੇਕਰ ਤੁਸੀਂ ਚਾਹੁੰਦੇ ਹੋ ਬਿਲਕੁਲ ਠੀਕ ਹੋਣਾ, ਚਾਹੇ ਉਹ ਸਾਹ ਦੀ ਦਿੱਕਤ ਹੋਵੇ, ਚਾਹੇ ਤੁਹਾਨੂੰ ਬੈਕ ਪੇਨ ਹੋਵੇ, Allergy ਹੋਵੇ, ਕਿਸੇ ਪ੍ਰਕਾਰ ਦੀ ਦਿੱਕਤ ਹੋਵੇ, ਹੋਰ ਥਾਂ ਤੇ ਜਾਣ ਦੀ ਬਜਾਏ ਸਿੱਧਾ ਡਾਕਟਰ ਆਯੁਰਵੈਦਿਕ ਸੈਂਟਰ ਜਿੱਥੇ ਡਾਕਟਰ ਸ਼ਾਰਦਾ ਦੇ ਕੋਲ ਪਹੁੰਚੋ ਤੇ ਜ਼ਰੂਰ ਤੁਹਾਡੀ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਵੇਗਾ।